ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਆਂ ਦਾ ਮਈ ਦਾ ਮਹੀਨਾ ਕਿਵੇਂ ਦਾ ਰਹਿਣ ਵਾਲਾ ਹੈ, ਇਹਨਾਂ ਨੂੰ ਦਸ ਦਿਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਮਿਲ ਸਕਦੀਆਂ ਹਨ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਵੀ ਹੋ ਜਾਵੇ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਤੁਹਾਡੇ ਦਿਨਾਂ ਦੀ ਸ਼ੁਰੂਆਤ ਦੇ ਵਿੱਚ ਤੁਸੀਂ ਯੋਗ ਅਤੇ ਧਿਆਨ ਦੇ ਨਾਲ ਕਰ ਸਕਦੇ ਹੋ। ਅਜਿਹਾ ਕਰਨਾ ਤੁਹਾਡੇ ਲਈ ਲਾਭਦਾਇਕ ਹੋ ਸਕਦਾ ਹੈ ਅਤੇ ਸਾਰਾ ਦਿਨ ਤੁਹਾਡੇ ਵਿੱਚ ਤਾਕਤ ਦੀ ਦਰ ਇੱਕਮਿਕ ਹੀ ਰਹੇਗੀ। ਘਰ ਦੇ ਜ਼ਰੂਰੀ ਸਮਾਨ ਤੇ ਪੈਸਾ ਖਰਚ ਕਰਕੇ ਤੁਹਾਨੂੰ ਆਰਥਿਕ ਮੁਸ਼ਕਲਾਂ ਤਾਂ ਜ਼ਰੂਰ ਹੋਣਗੀਆਂ, ਪਰੰਤੂ ਇਸ ਦੇ ਨਾਲ ਤੁਹਾਡੇ ਭਵਿੱਖ ਦੇ ਵਿੱਚ ਤੁਸੀਂ ਮੁਸ਼ਕਲਾਂ ਤੋਂ ਬਚ ਸਕਦੇ ਹੋ। ਗਲਤ ਗੱਲਾਂ ਨੂੰ ਗਲਤ ਕਹਿਣ ਤੋਂ ਬਚ ਜਾਓ, ਜਿਨ੍ਹਾਂ ਨੂੰ ਤੁਸੀਂ ਚਾਹੁੰਦੇ ਹੋ ਕਿ ਉਹਨਾਂ ਦਾ ਦਿਲ ਦੁਖਾਉਣ ਤੋਂ ਬਚ ਜਾਓ। ਤੁਹਾਨੂੰ ਬੀਤੇ ਦਿਨਾਂ ਦੀਆਂ ਮਿੱਠੀਆਂ ਯਾਦਾਂ ਵਿਅਸਤ ਕਰਨਗੀਆਂ। ਕੰਮਕਾਰ ਦੇ ਵਿੱਚ ਜਿਸ ਦੇ ਨਾਲ ਤੁਹਾਡੀ ਸਭ ਤੋਂ ਘੱਟ ਬਣਦੀ ਹੈ, ਉਸ ਨਾਲ ਤੁਹਾਡੀ ਚੰਗੀ ਗੱਲਬਾਤ ਹੋਣੀ ਸ਼ੁਰੂ ਹੋ ਜਾਵੇਗੀ। ਕਿਸੇ ਵੀ ਗੈਰ ਜ਼ਰੂਰੀ ਕੰਮ ਦੇ ਵਿੱਚ ਤੁਹਾਡਾ ਪੈਸਾ ਖਰਚ ਹੋ ਸਕਦਾ ਹੈ ਤੇ ਸਮਾਂ ਵੀ ਬਰਬਾਦ ਹੋ ਸਕਦਾ ਹੈ। ਸਮੇਂ ਦੀ ਘਾਟ ਦੇ ਕਾਰਨ ਤੁਹਾਡੇ ਅਤੇ ਤੁਹਾਡੇ ਪਿਆਰੇ ਸਾਥੀ ਵਿਚਕਾਰ ਮਨਮੁਟਾਵ ਹੋ ਸਕਦਾ ਹੈ। ਤੁਹਾਡਾ ਗੁੱਸਾ ਰਾਈ ਦਾ ਪਹਾੜ ਬਣ ਸਕਦਾ ਹੈ। ਕੁੰਭ ਰਾਸ਼ੀ ਵਾਲਿਓ, ਜੋ ਤੁਹਾਡੇ ਪਰਿਵਾਰ ਨੂੰ ਵੀ ਨਾਰਾਜ਼ ਕਰ ਸਕਦਾ ਹੈ। ਉਹ ਲੋਕ ਖੁਸ਼ਕਿਸਮਤ ਹਨ ਜੋ ਆਪਣੇ ਗੁੱਸੇ ਨੂੰ ਕਾਬੂ ਦੇ ਵਿੱਚ ਰੱਖਦੇ ਹਨ। ਇਸ ਤੋਂ ਪਹਿਲਾਂ ਕਿ ਤੁਹਾਡਾ ਗੁੱਸਾ ਤੁਹਾਨੂੰ ਖਤਮ ਕਰ ਦੇਵੇ, ਤੁਸੀਂ ਉਸ ਨੂੰ ਹੀ ਖਤਮ ਕਰ ਦਿਓ। ਕੁੰਭ ਰਾਸ਼ੀ ਵਾਲਿਓ, ਅੱਜ ਤੁਹਾਡਾ ਬਹੁਤ ਪੈਸਾ ਖਰਚ ਕਰਨਾ ਪਵੇਗਾ, ਜਿਸ ਦੇ ਕਾਰਨ ਤੁਹਾਡੇ ਜੀਵਨ ਸਾਥੀ ਦੀ ਲਾਪਰਵਾਹੀ ਸਬੰਧਾਂ ਦੇ ਵਿੱਚ ਤੁਹਾਡੀ ਦੂਰੀ ਪੈ ਸਕਦੀ ਹੈ। ਨਾਲ ਹੀ ਆਪਣਾ ਕੀਮਤੀ ਸਮਾਂ ਬਿਤਾਓ ਅਤੇ ਮਿੱਠੀਆਂ ਯਾਦਾਂ ਨੂੰ ਫਿਰ ਤੋਂ ਤਾਜ਼ਾ ਕਰ ਲਓ, ਤਾਂ ਕਿ ਪੁਰਾਣੇ ਦਿਨਾਂ ਨੂੰ ਫਿਰ ਵਾਪਸ ਲਿਆਂਦਾ ਜਾ ਸਕੇ। ਤੁਹਾਡਾ ਰੂਹ ਦਾ ਦੋਸਤ ਸਾਰਾ ਦਿਨ ਤੁਹਾਡੇ ਬਾਰੇ ਸੋਚਦਾ ਰਹੇਗਾ। ਤੁਹਾਡੇ ਬੌਸ ਦੇ ਹਵਾਲੇ ਮਹੱਤਵਪੂਰਨ ਫਾਈਲਾਂ ਨਾ ਕਰੋ ਜਦ ਤੱਕ ਤੁਹਾਨੂੰ ਕਲੀਅਰ ਨਹੀਂ ਹੁੰਦਾ ਕਿ ਉਹ ਸੰਪੂਰਨ ਹਨ। ਯਾਤਰਾ ਦੇ ਦੌਰਾਨ ਤੁਸੀਂ ਨਵੇਂ ਸਥਾਨਾਂ ਨੂੰ ਜਾਣੋਗੇ ਅਤੇ ਖਾਸ ਲੋਕਾਂ ਦੇ ਨਾਲ ਤੁਹਾਡੀ ਮੁਲਾਕਾਤ ਹੋ ਜਾਵੇਗੀ, ਜੋ ਕਿ ਤੁਹਾਡੇ ਲਈ ਇੱਕ ਯਾਦਗਾਰ ਬਣ ਜਾਵੇਗੀ। ਤੁਹਾਡੇ ਜੀਵਨ ਸਾਥੀ ਦੀ ਅੰਦਰੂਨੀ ਸੁੰਦਰਤਾ ਅੱਜ ਤੋਂ ਬਾਹਰ ਆਉਣੀ ਸ਼ੁਰੂ ਹੋ ਜਾਵੇਗੀ। ਕੁੰਭ ਰਾਸ਼ੀ ਵਾਲਿਆਂ ਲਈ ਇਸ ਮਹੀਨੇ ਦੀਆਂ ਸਾਰੀਆਂ ਹੀ ਤਰੀਕਾਂ ਬੁੱਧ ਕੁੰਭ ਰਾਸ਼ੀ ਦੇ ਪਹਿਲੇ ਘਰ ਦੇ ਵਿੱਚ ਸੰਕਰਣ ਕਰਨਗੇ। ਫਿਰ ਛੱਬੀ ਤਰੀਕ ਤੱਕ ਉਹ ਤੁਹਾਨੂੰ ਆਪਣੇ ਘਟੀਆ ਚਿੰਨ੍ਹ ਮੀਨ ਦੂਜੇ ਘਰ ਦੇ ਵਿੱਚ ਪਰਿਵਰਤਨ ਕਰ ਸਕਦਾ ਹੈ। ਇਸ ਤੋਂ ਬਾਅਦ ਉਹ ਤੀਸਰੇ ਘਰ ਮੇਖ ਦੇ ਵਿੱਚ ਪ੍ਰਵੇਸ਼ ਕਰ ਸਕਦਾ ਹੈ। ਸ਼ੁੱਕਰ ਇਸ ਮਹੀਨੇ ਦੀ ਸੱਤਵੀਂ ਤੱਕ ਅਤੇ ਬਾਰ੍ਹਵੇਂ ਘਰ ਦੀ ਮਕਰ ਰਾਸ਼ੀ ਵਿੱਚ ਸੰਕਰਪਣਾ ਕਰੇਗਾ। ਇਸ ਤੋਂ ਬਾਅਦ ਉਹ ਪਹਿਲੇ ਘਰ ਕੁੰਭ ਵਿੱਚ ਪ੍ਰਵੇਸ਼ ਕਰਦਾ ਹੈ। ਇਸ ਮਹੀਨੇ ਦੀ ਪੱਚੀ ਤਰੀਕ ਤੱਕ ਸੂਰਜ ਕੁੰਭ ਦੇ ਪਹਿਲੇ ਘਰ ਦੇ ਵਿੱਚ ਆ ਰਿਹਾ ਹੈ। ਇਸ ਤੋਂ ਬਾਅਦ ਦੂਜੇ ਘਰ ਮੀਨ ਪ੍ਰਵੇਸ਼ ਕਰੇਗਾ। ਗੁਰੂ ਪੂਰੇ ਹੀ ਮਹੀਨੇ ਦੇ ਲਈ ਤੀਸਰੇ ਘਰ ਵਿੱਚ ਮੇਘ ਪਰਿਵਰਤਨ ਕਰਦਾ ਹੈ। ਸ਼ਨੀ ਇਸ ਮਹੀਨੇ ਦੇ ਦੌਰਾਨ ਕੁੰਭ ਵਿੱਚ ਆਪਣਾ ਸੰਕਰਪਣ ਜ਼ਿਆਦਾ ਜਾਰੀ ਰੱਖੇਗਾ। ਇਸ ਮਹੀਨੇ ਤੁਹਾਨੂੰ ਕੈਰੀਅਰ ਦੇ ਲਿਹਾਜ਼ ਮਿਲੇ ਜੁਲੇ ਨਤੀਜੇ ਮਿਲਣਗੇ। ਇਸ ਮਹੀਨੇ ਦੇ ਪਹਿਲੇ ਅੱਧ ਦੇ ਵਿੱਚ ਹੀ ਪੈਸੇ ਵਿੱਚ ਬਹੁਤ ਹੀ ਤੁਹਾਡੀ ਜ਼ਿੰਦਗੀ ਵਿੱਚ ਦਬਾਅ ਰਹੇਗਾ। ਤੁਹਾਨੂੰ ਕੁਝ ਖਾਸ ਕੰਮ ਕਰਨੇ ਪੈਣਗੇ, ਭਾਵੇਂ ਤੁਸੀਂ ਦੂਜਿਆਂ ਦੇ ਦਬਾਅ ਦੇ ਵਿੱਚ ਨਾ ਕਰਨਾ ਚਾਹੁੰਦੇ ਹੋ, ਪਰ ਤੁਹਾਨੂੰ ਮਾਨਸਿਕ ਤਣਾਅ ਦੀ ਸੰਭਾਵਨਾ ਬਣੀ ਰਹੇਗੀ। ਤੁਹਾਡੇ ਗੁੱਸੇ ਦੀ ਸੰਭਾਵਨਾ ਹੈ। ਇਸ ਸਮੇਂ ਆਪਣੇ ਉੱਚ ਅਧਿਕਾਰੀਆਂ ਦੇ ਨਾਲ ਬੇਲੋੜੇ ਵਿਵਾਦਾਂ ਦੇ ਵਿੱਚ ਨਾ ਨਾ ਪੈਣ ਦਾ ਧਿਆਨ ਰੱਖਣਾ ਹੀ ਹੈ, ਤੁਹਾਡੇ ਲਈ ਬਿਹਤਰ ਹੋਵੇਗਾ। ਸਗੋਂ ਜਿੰਨਾ ਹੋ ਸਕੇ ਆਪਣੇ ਸਹਿਯੋਗੀਆਂ ਦੇ ਨਾਲ ਵੀ ਇਸ ਮਹੀਨੇ ਦੇ ਪਹਿਲੇ ਅੱਧ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਯਾਤਰਾ ਕਰਨੀ ਪੈ ਸਕਦੀ ਹੈ, ਜੋ ਤੁਹਾਨੂੰ ਪਸੰਦ ਨਹੀਂ ਹੈ। ਦੂਜੇ ਅੱਧ ਦੇ ਵਿੱਚ ਚੀਜ਼ਾਂ ਬਦਲਦੀਆਂ ਰਹਿੰਦੀਆਂ ਹਨ। ਤੁਸੀਂ ਆਪਣੇ ਕੰਮਾਂ ਦੇ ਵਿੱਚ ਸਫਲ ਰਹੋਗੇ, ਨਾਲ ਹੀ ਤੁਹਾਡੀ ਸਥਿਤੀ ਦੇ ਵਿੱਚ ਸੁਧਾਰ ਹੋ ਜਾਵੇਗਾ। ਤੁਹਾਡੇ ਸਾਥ ਵਿੱਚ ਵਾਧਾ ਹੋ ਸਕਦਾ ਹੈ। ਜੋ ਲੋਕ ਨਵੀਂ ਨੌਕਰੀ ਦੀ ਤਲਾਸ਼ ਦੇ ਵਿੱਚ ਹਨ, ਉਹਨਾਂ ਨੂੰ ਨੌਕਰੀ ਮਿਲਣ ਦੀ ਸੰਭਾਵਨਾ ਹੈ। ਤਰੱਕੀ ਲਈ ਕੋਸ਼ਿਸ਼ ਕਰਦੇ ਰਹੋ। ਇਸ ਸਮੇਂ ਤੁਹਾਨੂੰ ਨਤੀਜਾ ਜ਼ਰੂਰ ਅਨੁਕੂਲ ਹੋ ਕੇ ਮਿਲ ਜਾਵੇਗਾ। ਵਿੱਤੀ ਤੌਰ ਤੇ ਇਹ ਮਹੀਨਾ ਤੁਹਾਡੇ ਲਈ ਆਮ ਹੀ ਰਹੇਗਾ। ਸਾਲ ਦੇ ਇਸ ਪਹਿਲੇ ਅੱਧ ਦੇ ਵਿੱਚ ਖਰਚੇ ਵਧਣ ਦੇ ਕਾਰਨ ਤੁਹਾਡੇ ਲਈ ਵਿੱਤੀ ਮੁਸ਼ਕਲਾਂ ਦੀ ਸੰਭਾਵਨਾ ਹੈ, ਪਰ ਤੁਹਾਨੂੰ ਇਸ ਨਾਲ ਕੋਈ ਵੀ ਫਰਕ ਨਹੀਂ ਪਵੇਗਾ। ਤੁਸੀਂ ਕਿੰਨੇ ਵੀ ਬਚਤ ਕਰਨਾ ਚਾਹੁੰਦੇ ਹੋ, ਪੈਸਾ ਅਜੇ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੇ ਕੋਲ ਖਰਚ ਜ਼ਰੂਰ ਹੋ ਜਾਵੇਗਾ। ਇਸ ਲਈ ਤੁਹਾਨੂੰ ਆਪਣੇ ਰਿਸ਼ਤੇਦਾਰਾਂ ਤੋਂ ਵਿੱਤੀ ਮਦਦ ਲੈਣ ਦੀ ਵੀ ਸੰਭਾਵਨਾ ਹੈ। ਇਸ ਮਹੀਨੇ ਨਿਵੇਸ਼ ਕਰਨ ਦੇ ਲਈ ਅਨੁਕੂਲ ਨਹੀਂ ਹੈ। ਗਲਤ ਖੇਤਰਾਂ ਦੇ ਵਿੱਚ ਨਿਵੇਸ਼ ਨਾ ਕਰਨਾ, ਤੁਸੀਂ ਸਾਵਧਾਨ ਰਹੋ। ਸਿਹਤ ਪੱਖੋਂ ਇਹ ਮਹੀਨਾ ਆਮ ਹੀ ਰਹੇਗਾ। ਇਸ ਮਹੀਨੇ ਦੇ ਪਹਿਲੇ ਅੱਧ ਜਾਂ ਦੂਜੇ ਅੱਧ ਵਿੱਚ ਸੂਰਜ ਦਾ ਸਕਰਪਣ ਅਨੁਕੂਲ ਨਹੀਂ ਹੋਵੇਗਾ। ਇਸ ਲਈ ਸਿਹਤ ਦੇ ਮਾਮਲੇ ਦੇ ਵਿੱਚ ਸਾਵਧਾਨੀ ਵਰਤਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੁਸੀਂ ਸਿਹਤ ਸਮੱਸਿਆਵਾਂ ਤੋਂ ਪੀੜਤ ਹੋ ਸਕਦੇ ਹੋ, ਖਾਸ ਕਰਕੇ ਸਿਰ, ਹੱਡੀਆਂ, ਖੂਨ ਦੇ ਨਾਲ ਸੰਬੰਧਿਤ। ਨਾਲ ਹੀ ਸਫ਼ਰ ਕਰਦੇ ਸਮੇਂ ਤੁਹਾਨੂੰ ਸਾਵਧਾਨ ਰਹਿਣਾ ਬਹੁਤ ਹੀ ਜ਼ਰੂਰੀ ਹੈ। ਖਾਣ ਪੀਣ ਦਾ ਧਿਆਨ ਰੱਖਣਾ ਚਾਹੀਦਾ ਹੈ। ਦੂਜੇ ਦੇ ਤੀਜੇ ਅੱਧ ਦੇ ਵਿੱਚ ਇਸ ਵਿੱਚ ਕੁਝ ਹੱਦਾਂ ਤੱਕ ਸੁਧਾਰ ਵੀ ਹੋ ਜਾਵੇਗਾ, ਪਰ ਬਦਹਜ਼ਮੀ ਸਿਹਤ ਸਮੱਸਿਆਵਾਂ ਦੇ ਮਾਮਲੇ ਦੇ ਵਿੱਚ ਸ਼ਾਮਲ ਹੋ ਜਾਵੇਗੀ। ਇਹ ਸਮੱਸਿਆਵਾਂ ਮੁੱਖ ਤੌਰ ਤੇ ਤੁਹਾਨੂੰ ਬੇਚੈਨ ਕਰ ਸਕਦੀਆਂ ਹਨ। ਇਸ ਮਹੀਨੇ ਦਾ ਪਹਿਲਾ ਅੱਧ ਪਰਿਵਾਰ ਦੇ ਲਿਹਾਜ਼ ਦੇ ਨਾਲ ਕੁਝ ਸਧਾਰਨ ਰਹੇਗਾ, ਪਰ ਦੂਜੇ ਅੱਧ ਦੇ ਵਿੱਚ ਤੁਹਾਨੂੰ ਅਨੁਕੂਲ ਨਤੀਜੇ ਜ਼ਰੂਰ ਮਿਲ ਸਕਦੇ ਹਨ। ਤੁਹਾਡੇ ਬੱਚਿਆਂ ਦੇ ਵਿੱਚ ਇੱਕ ਨੂੰ ਮਾਮੂਲੀ ਸਿਹਤ ਸਮੱਸਿਆ ਹੋ ਸਕਦੀ ਹੈ। ਭੈਣ ਭਰਾ ਦੇ ਨਾਲ ਤੁਹਾਡੇ ਗੁੱਸੇ ਦੇ ਕਾਰਨ ਵਿਚਾਰਾਂ ਦੇ ਵਿੱਚ ਕੁਝ ਮਤਭੇਦ ਵੀ ਹੋ ਸਕਦੇ ਹਨ। ਦੂਜੇ ਅੱਧ ਵਿੱਚ ਪਰਿਵਾਰਿਕ ਜੀਵਨ ਚੰਗਾ ਰਹੇਗਾ। ਤੁਹਾਡੇ ਭੈਣ ਭਰਾਵਾਂ ਅਤੇ ਹੋਰਾਂ ਦੇ ਨਾਲ ਵਿਚਾਰਾਂ ਦੇ ਮਤਭੇਦ ਵੀ ਦੂਰ ਹੋ ਜਾਣਗੇ। ਵਪਾਰੀਆਂ ਨੂੰ ਇਸ ਮਹੀਨੇ ਮਿਲੇ ਜੁਲੇ ਨਤੀਜੇ ਮਿਲਣਗੇ। ਪਹਿਲੇ ਅੱਧ ਵਿੱਚ ਖਰਚਿਆਂ ਅਤੇ ਭਾਈਵਾਲਾਂ ਦੇ ਨਾਲ ਸਮੱਸਿਆਵਾਂ ਦੇ ਕਾਰਨ ਕਾਰੋਬਾਰ ਸੁਸਤ ਹੋ ਜਾਵੇਗਾ। ਇਸ ਸਮੇਂ ਆਪਣੇ ਸਾਥੀਆਂ ਅਤੇ ਗ੍ਰਾਹਕਾਂ ਦੇ ਨਾਲ ਗੱਲ ਕਰਦੇ ਸਮੇਂ ਤੁਹਾਨੂੰ ਸਾਵਧਾਨ ਰਹਿਣਾ ਬਿਹਤਰ ਹੈ। ਉਹ ਤੁਹਾਨੂੰ ਸਿਰਫ ਤੁਹਾਡੇ ਗੁੱਸੇ ਕਾਰਨ ਹੀ ਨਹੀਂ, ਸਗੋਂ ਤੁਹਾਡੇ ਬੋਲਣ ਦੇ ਤਰੀਕੇ ਕਰਕੇ ਵੀ ਦੂਰ ਹੋ ਸਕਦੇ ਹਨ। ਦੂਜੇ ਅੱਧ ਵਿੱਚ ਕਾਰੋਬਾਰ ਵਿੱਚ ਕੁਝ ਸੁਧਾਰ ਸੰਭਵ ਹੈ। ਪੁਰਾਣੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ ਜੋ ਤੁਸੀਂ ਕਾਰੋਬਾਰ ਤੇ ਧਿਆਨ ਦੇ ਸਕੋ। ਕਾਰੋਬਾਰ ਵਿਸਤਰ ਦੇ ਨਿਵੇਸ਼ ਦੇ ਲਈ ਇਹ ਮਹੀਨਾ ਤੁਹਾਡੇ ਲਈ ਬਹੁਤ ਹੀ ਵਧੀਆ ਹੈ। ਵਿਦਿਆਰਥੀਆਂ ਦੇ ਲਈ ਇਹ ਮਹੀਨਾ ਮਿਸ਼ਰਤ ਹੈ ਤੇ ਇਹ ਸਾਲ ਵੀ ਤੁਹਾਡੇ ਲਈ ਬਹੁਤ ਹੀ ਵਧੀਆ ਰਹਿਣ ਵਾਲਾ ਹੈ। ਇਸ ਸਾਲ ਦੇ ਪਹਿਲੇ ਅੱਧ ਵਿੱਚ ਅਪ੍ਰੈਲ, ਮਈ, ਜੂਨ, ਜੁਲਾਈ ਦੇ ਮਹੀਨੇ ਵਿੱਚ ਸੂਰਜ, ਮੰਗਲ ਅਤੇ ਬੁੱਧ ਦਾ ਗੋਚਰ ਅਨੁਕੂਲ ਨਹੀਂ ਰਹੇਗਾ। ਉਹਨਾਂ ਨੂੰ ਪੜ੍ਹਾਈ ਦੇ ਮਾਮਲੇ ਦੇ ਵਿੱਚ ਵਧੇਰੇ ਧਿਆਨ ਰੱਖਣਾ ਹੋਵੇਗਾ। ਘਟੀ ਹੋਈ ਇਕਾਗਰਤਾ ਅਤੇ ਵਧੇ ਹੋਏ ਗੁੱਸੇ ਦੇ ਕਾਰਨ ਬੇਲੋੜੀ ਬਹਿਸ ਦੇ ਵਿੱਚ ਜ਼ਿਆਦਾ ਸਮਾਂ ਬਿਤਾਉਣਾ ਪੈ ਸਕਦਾ ਹੈ। ਨਾਲ ਹੀ ਉਹ ਇਮਤਿਹਾਨਾਂ ਦੇ ਵਿੱਚ ਵੀ ਲਾਪਰਵਾਹੀ ਦੇ ਨਾਲ ਪੇਸ਼ ਆਉਂਦੇ ਹਨ। ਦੂਜੇ ਅੱਧ ਵਿੱਚ ਗ੍ਰਹਿ ਦੀ ਸਥਿਤੀ ਦੇ ਵਿੱਚ ਤਬਦੀਲੀ ਦੇ ਕਾਰਨ ਵਿਦਿਆਰਥੀਆਂ ਦੇ ਵਿੱਚ ਪੜ੍ਹਾਈ ਪ੍ਰਤੀ ਲਾਪਰਵਾਹੀ ਘਟ ਜਾਵੇਗੀ। ਇਸ ਮਹੀਨੇ ਇਮਤਿਹਾਨ ਲਿਖਣ ਵਾਲੇ ਸਾਵਧਾਨ ਹੋ ਜਾਓ। ਇਮਤਿਹਾਨਾਂ ਦੇ ਵਿੱਚ ਚੰਗੇ ਨਤੀਜੇ ਪ੍ਰਾਪਤ ਕਰਨ ਦੇ ਲਈ ਬੁੱਧ ਨੂੰ ਮੁਆਵਜ਼ਾ ਦੇਣਾ ਚੰਗਾ ਹੈ। ਇਸ ਸਮੇਂ ਜੀਵਨ ਕਾਲ ਦੇ ਵਿੱਚ ਜੋ ਵੀ ਘਟਨਾਵਾਂ ਹਨ, ਉਹਨਾਂ ਨੂੰ ਦੁਨੀਆ ਦੀ ਕੋਈ ਵੀ ਤਾਕਤ ਰੋਕ ਨਹੀਂ ਸਕਦੀ। ਜੋ ਗੱਲਾਂ ਅਸੀਂ ਤੁਹਾਨੂੰ ਦੱਸਾਂਗੇ, ਉਹ ਸੱਚ ਹੀ ਪ੍ਰਤੀਤ ਹੋ ਜਾਣਗੀਆਂ। ਦੁਸ਼ਮਣ ਕਦੇ ਵੀ ਤੁਹਾਨੂੰ ਸਫਲ ਹੁੰਦਿਆਂ ਨਹੀਂ ਵੇਖ ਸਕਦੇ। ਤੁਹਾਡੀ ਸਫਲਤਾ ਦੇ ਵਿੱਚ ਰੋੜੇ ਬਣਦੇ ਰਹਿੰਦੇ ਹਨ। ਇੱਕ ਗੱਲ ਤੁਸੀਂ ਨੋਟ ਕਰ ਲੈਣੀ ਕਿ ਜੇਕਰ ਤੁਹਾਨੂੰ ਕੋਈ ਵੀ ਸਫਲਤਾ ਮਿਲਦੀ ਹੈ ਜਾਂ ਮਨ ਵਿੱਚ ਕੋਈ ਵੀ ਖੁਸ਼ੀ ਹੁੰਦੀ ਹੈ ਤਾਂ ਕਿਸੇ ਦੇ ਨਾਲ ਸਾਂਝੀ ਨਾ ਕਰਨਾ, ਜਿਸ ਨਾਲ ਤੁਹਾਡੀ ਖੁਸ਼ੀ ਤੋਂ ਕੋਈ ਵੀ ਗੱਲ ਲੈ ਕੇ ਬਾਹਰ ਦੁਸ਼ਮਣਾਂ ਤੱਕ ਤੁਹਾਡਾ ਹਾਸਾ ਬਣ ਸਕਦੀ ਹੈ। ਤੁਹਾਡੇ ਅੰਦਰ ਹੀ ਬੈਠਾ ਹੈ। ਜੋ ਲੋਕ ਤੁਹਾਡੇ ਕਰੀਬੀ ਹੁੰਦੇ ਹਨ, ਉਹ ਤੁਹਾਡਾ ਚੰਗਾ ਕਦੇ ਵੀ ਨਹੀਂ ਸੋਚਣਗੇ। ਲੋਕ ਸਭ ਤੋਂ ਵੱਡੇ ਤੁਹਾਡੇ ਦੁਸ਼ਮਣ ਹੁੰਦੇ ਹਨ। ਇੱਕ ਗੱਲ ਕਹਿਣਾ ਚਾਹਾਂਗੀ ਕਿ ਜੇਕਰ ਤੁਹਾਨੂੰ ਤੁਹਾਡੀ ਜ਼ਰੂਰਤ ਦੇ ਚੱਲੇਗਾ, ਜਿਵੇਂ ਕਰਕੇ ਤੁਹਾਡਾ ਜੀਵਨ ਬਤੀਤ ਕਰਦੇ ਹੋਏ ਦੂਸਰਿਆਂ ਦੀ ਖੁਸ਼ੀ ਦੇਣ ਦੇ ਲਈ ਆਪਣੀਆਂ ਇੱਛਾਵਾਂ ਨੂੰ ਮਾਰ ਕੇ ਉਹਨਾਂ ਨੂੰ ਖੁਸ਼ੀ ਦਿੰਦੇ ਹੋ, ਉਹ ਤੁਹਾਡੀ ਕਦਰ ਨਹੀਂ ਕਰਨਗੇ। ਇਸ ਲਈ ਤੁਸੀਂ ਆਪਣੇ ਆਪ ਤੇ ਜ਼ਿਆਦਾ ਧਿਆਨ ਦਿਓ। ਲੋਕਾਂ ਨੂੰ ਖੁਸ਼ ਕਰਨ ਦੀ ਵਜ੍ਹਾ ਨਾ ਬਣੋ। ਆਪਣੇ ਜਜ਼ਬਾਤਾਂ ਦੀ ਆਪ ਹੀ ਕਦਰ ਕਰੋ। ਕਿਸੇ ਨੇ ਕਦਰ ਤੁਹਾਡੀ ਨਹੀਂ ਕਰਨੀ। ਸੋ ਇਹ ਸੀ ਕੁੰਭ ਰਾਸ਼ੀ ਵਾਲਿਆਂ ਦਾ rashifal ਕਿ ਉਹਨਾਂ ਦਾ ਇਹ ਮਹੀਨਾ ਤੇ ਇਹ ਸਾਲ ਕਿਵੇਂ ਦਾ ਰਹਿਣ ਵਾਲਾ ਹੈ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਇਸ ਸਮੇਂ ਬਹੁਤ ਹੀ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ ਤੇ ਉਹ ਕਿਹੜੀਆਂ ਸਾਵਧਾਨੀਆਂ ਵਰਤਣ, ਉਹਨਾਂ ਦੀ ਜ਼ਿੰਦਗੀ ਸੁਖਾਲੀ ਹੋ ਜਾਵੇ ਤੇ ਪੈਸਿਆਂ ਦੀ ਸਮੱਸਿਆ ਤੁਰੰਤ ਹੀ ਸੁਲਝ ਜਾਵੇ।
ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।